ਸਰ ਰਾਜੇ ਸ਼ਿਵ ਸ਼ਿਵ ਸਾਈਂ ਲੰਗਰ ਕਮੇਟੀ ਵੱਲੋਂ ਜਿਹੜੀ ਹੈ ਗੁਰਦਸਤ ਵਿਖੇ ਮਿੱਟੀ ਰੱਖੀ ਗਈ ਹੈ ਇਸ ਵਿੱਚ ਬਹੁਤ ਸਾਰੇ ਜਿਹੜੇ ਸ਼ਿਵ ਭਗਤ ਪੂਜੇ ਨੇ ਤੇ ਇਸ ਮਿੱਟੀ ਦਾ ਇਹ ਮੁੱਖ ਮਤਲਬ ਕੀ ਹੈਗਾ ਸਰ ਪਹਿਲਾਂ ਜਿਹੜਾ ਪਿਛਲੇ ਸਾਲ ਦਾ ਬਾਈਂਡ ਸੀ ਉਹ ਪੇਸ਼ ਕੀਤਾ ਗਿਆ ਤੇ ਜਿਹੜੀਆਂ ਪਿਛਲੇ ਸਾਲ ਕੋਈ ਆਪਣੇ ਕੋਈ ਸਮੱਸਿਆਵਾਂ ਆਈਆਂ ਸੀ ਜਾਂ ਕੋਈ ਗੱਲਬਾਤ ਸੀ ਉਹਦੇ ਵਿੱਚ ਉਹਦੇ ਬਾਰੇ ਕੀਤਾ ਗਿਆ ਵਿਚਾਰ ਕੀਤਾ ਗਿਆ ਅੱਗੋਂ ਲੰਗਰ ਕਦੋਂ ਸ਼ੁਰੂ ਕਰਨਾ ਹੈ ਉਹਦੀ ਡੇਟ ਫਿਕਸ ਕੀਤੀ ਗਈ ਅੱਗੋਂ ਹੀ ਕਲੈਕਸ਼ਨ ਕਿਵੇਂ ਕਰਨੀ ਹੈ ਮੈਂਬਰਸ਼ਿਪ ਕਿਵੇਂ ਕਰਨੀ ਹੈ ਇਹ ਤੋਂ ਇਲਾਵਾ ਇੱਕ ਹੋਰ ਅਸੀਂ ਪ੍ਰਸਲਾ ਕੀਤਾ ਵਾ ਤੁਹਾਡੇ ਭਗਤਾਂ ਨੇ 25-25000 ਰੁਪਇਆ ਪਰ ਹੈਂਡ ਦੇਣਾ ਤੇ ਉੱਥੇ ਇਮਾਰਤ ਇੱਕ ਦੀ ਜਿਹੜੀ ਹੈ ਉਹ ਸਾਡੇ ਕੋਲ ਕਿਰਾਏ ਦਾ ਉਹਦੀ ਸਾਰੀ ਜੰਗਲ ਦੀ ਹੋਰ ਕੀਤੀ ਜਾਏਗੀ ਇਹਦੇ ਵਿੱਚ ਕੋਈ 5-7 ਲੱਖ ਰੁਪਇਆ ਇਕੱਠਾ ਹੋਏਣਾ ਉਹ ਵੀ ਅਸੀਂ ਵਿਚਾਰ ਕੀਤਾ ਉਹਨਾਂ ਦੇ ਨੰਬਰ ਨੋਟ ਕੀਤੇ ਤੇ ਉਹਨਾਂ ਨੇ ਆਪ ਸਹਿਮਤੀ ਦਿੱਤੀ ਹੈ ਕਿ ਅਸੀਂ ਸਾਰੇ ਇਕੱਠੇ ਹੋ ਕੇ ਵੱਤਵੱਤ ਭੋਲੇਨਾਥ ਦੇ ਚਰਨਾਂ 'ਚ ਸੇਵਾ ਕਰਾਂਗੇ ਤੇ ਸਾਰੇ ਹੀ ਵੱਤਵੱਤ ਜਾਵਾਂਗੇ ਉਹ ਮੇਰੀ ਇੱਕ ਅੱਗੋਂ ਕੋਈ ਸ਼ੋਕ ਪ੍ਰਧਾਨ ਜੀ ਬਾਰੇ ਕੋ ਦੱਸਣਗੇ ਇਹ ਕਰ ਦਿੰਦਾ ਪ੍ਰਧਾਨ ਜੀ ਅੱਜ ਇਸ ਜਿਹੜੀ ਮੀਟਿੰਗ ਕੀਤੀ ਹੈ ਇਹਦਾ ਮੰਤਵ ਕੀ ਹੈ ਇਹਦੇ ਬਾਰੇ ਦੱਸ ਦਿਓ ਇਹਦਾ ਮੰਤਵ ਇਹ ਹੈ ਜੀ ਜਿਹੜੇ ਪਿਛਲੇ ਸਾਲ ਦਾ ਜਿਹੜਾ ਆਪਾਂ ਜੋ ਖਰਚੇ ਹੋਏ ਸੀਗੇ ਉਹ ਆਪਾਂ ਜਿਹੜੇ ਸਾਰਿਆਂ ਨੇ ਦੱਸਿਆ ਗਿਆ ਆ ਕਿ ਕਿੰਨਾ ਬਚ ਸੀਗਾ ਪਿਛਲੇ ਸਾਲ ਜਿਹੜਾ ਇਸ ਸਾਲ ਦਾ ਬਜਟ ਜਿਹੜਾ ਉਹ ਕਿੰਨਾ ਵਾ ਉੱਤੇ ਅਸੀਂ ਜਿਹੜੀ ਆ ਬਿਲਡਿੰਗ ਇੱਕ ਲੰਗਰ ਵਾਸਤੇ ਉਸਾਰੀ ਵਾਸਤੇ ਤਿਆਰ ਕਰ ਰਹੇ ਆ ਉਹਦਾ ਜਿਹੜਾ ਖਰਚਾ ਵਾ 8 ਲੱਖ ਰੁਪਏ ਹੋ ਰਿਹਾਗਾ ਤੇ ਅਸੀਂ ਸਾਰੇ ਭਰਤਾਨੀਆਂ ਤੇ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਆਂ ਕਿ ਬੋਲੇ ਸ਼ੰਕਰ ਦਾ ਉਹਤੇ ਜਿਹੜਾ ਜਗਾ ਲੰਗਰ ਦਾ ਵਢੇ ਕਰਨ ਵਾਸਤੇ ਸਥਾਰ ਕਰਨ ਵਾਸਤੇ ਫੰਡ ਕਟਕਾਰ ਰਹੇ ਆ ਜੇ ਭਗਤਾਰਾ ਕੋਈ ਦਾਨ ਦਖਸ਼ਨਾ ਦੇਣੀ ਆ ਤੇ ਜਿਹੜੇ ਮੈਂਬਰ ਆ ਸਿਵ ਸਾਈਂ ਲੰਗਰ ਕਮੇਟੀ ਨਾਲ ਫਤਵਾ ਦਾ ਰਜੋਣ ਸਾਰਾ ਸਹਿਯੋਗ ਕਰਨ ਕਿਉਂਕਿ ਜਿਹੜਾ ਸਾਡੇ ਸ਼ਹਿਰ ਵਾਸੀ ਹੰਨਾਂ ਨੂੰ ਹਮੇਸ਼ਾ ਸਹਿਯੋਗ ਰਿਹਾ ਇਸ ਵਾਰ ਵੀ ਰਹਿਣਾ ਵਾ ਹਰ ਵਾਰ ਹੀ ਰੰਦਾ ਵਾ ਸਾਡੇ ਗੁਰਦਾਪੁਰ ਦੇ ਜਿਹੜੇ ਸਿ ਭਗਤਾ ਜਾਂ ਸਹਿ ਸ਼ਹਿਰ ਦੇ ਵਾ ਉਹ ਸਾਨੂੰ ਸਹਿਯੋਗ ਕਰਦੇ ਆ ਤਾਂ ਹੀ ਆਪਾਂ ਜਿਹੜਾ ਇੱਥੋਂ ਤੱਕ ਜਿਹੜਾ ਵਾ ਲੰਗਰ ਤੱਕ ਕਰਨੀ ਵਧੀਆ ਜਿਹੜਾ ਵਾ ਲੰਗਰ ਦੇ ਪੰਨੇ ਆ ਅਸੀਂ ਸਾਰੇ ਸ਼ਹਿਰ ਵਸੀਆਂ ਦਾ ਧੰਨਵਾਦ ਕਰਦੇ ਆ ਕਿ ਜਿਹੜਾ ਵਾ ਤੁਹਾਡੇ ਪਵਾਨ ਜਿਸ ਤਰ੍ਹਾਂ ਪਹਿਲਾਂ ਪੰਡਾਰੇ ਲੱਗਦਾ ਸੀ ਉਸ ਤਰ੍ਹਾਂ ਹੀ ਆ ਜਿਹੜਾ 19 ਵਾ ਪੰਡਾਰਾ ਵਾ ਉਹ ਸਾਡਾ ਸੰਪੂਰਨ ਕਰਾਉਣ ਦਾ ਸਹਿਯੋਗ ਕਰਨ ਸਭ ਤੋਂ ਪਹਿਲਾਂ ਜੀ ਤੁਹਾਡਾ ਧੰਨਵਾਦ ਆ ਜੀ ਜਿਹੜੀ ਅੱਜ ਦੀ ਮੀਟਿੰਗ ਜਿਹੜੀ ਆ ਸ਼ਿਵ ਸਹੀ ਲੰਗਰ ਕਮੇਟੀ ਵੱਲੋਂ ਕੀਤੀ ਗਈ ਇਹ ਸਾਡਾ ਜੀ ਪੁਰੂਆ ਪੰਡਾਰਾ ਵਾ ਔਰ ਹਰ ਸਾਲੀ ਬڑے ਉਸਾਨਾ ਇਹ ਜਿਹੜਾ ਇਹ ਧਨਾਰਾ ਇਥੇ ਉਹ ਆਪਣੇ ਲੈ ਕੇ ਜਾ ਜਾਂਦਾ ਉੱਥੇ ਮੈਂ ਸਾਰ ਨੂੰ ਬੇਨਤੀ ਕਰਨਾ ਵਾ ਭਗਤਾਨੂ ਵੀ ਉੱਥੇ ਜਰੂਰ ਆਉਣ ਔਰ ਭੋਲੇ ਰਾ ਦਾ ਅਸ਼ੀਰਵਾਦ ਪ੍ਰਾਪਤ ਕਰਨਾ ਸਾਡੇ ਉਥੇ ਬਸਤਰ ਦੇ ਬਿਲਕੁਲ ਹਰ ਸਰ ਲਾਗੇ ਲੰਗਰ ਲੱਗਦਾ ਉਥੇ ਮੈਡੀਕਲ ਸਹੂਲਤ ਰਹਿਣ ਖਾਣ ਪੀਣ ਤੋਂ ਦਾ ਬਿਲਕੁਲ ਮੁਫਤ ਰਵੰਦਾ ਵਾ ਕਿਉਂਕਿ ਉਥੇ ਜ਼ਿਆਦਾਤਰ ਜਿਹੜੀ ਪ੍ਰਾਬਲਮ ਆਉਂਦੀ ਆ ਭਗਤਾਨੂ ਰਹਿਣ ਦੀ ਹੁੰਦੀ ਉਂਦੀ ਉਥੇ ਔਰ ਜਿਹੜੀ ਇਹਾਸ਼ ਬਿਲਕੁਲ ਫ੍ਰੀ ਆ ਜੀ ਇਹ ਵੱਲ ਕੇ ਸਾਰਿਆਂ ਨੂੰ ਹੱਥ ਵੜ ਕੇ ਬੇਨਤੀ ਹੈ ਵੀ ਉਥੇ ਜਰੂਰ ਆਓ ਤੇ ਭੋਲੇ ਨਾ ਦਾ ਸ਼ੁਗਰ ਪ੍ਰਾਪਤ ਕਰੋ ਜੀ